ਰਵਨੀਤ ਸਿੰਘ ਬਿੱਟੂ ਦੀਆਂ ਹੋਰ ਕਿੰਨੀਆਂ ਕੁ ਆਡੀਓ ਵਾਇਰਲ ਕਰਨ ਵਾਲੇ ਆਉਣ ਵਾਲੇ ਦਿਨਾਂ 'ਚ?
ਮੈਨੂੰ ਦੁੱਖ ਲੱਗਿਆ ਜਦੋਂ ਮੈਂ ਉਹ ਆਡੀਓ ਵਾਇਰਲ ਕੀਤਾ। ਮੈਂ ਉਹਨਾਂ ਨੂੰ ਤੁਹਾਡੇ ਪ੍ਰੈਸ ਮੀਡੀਆ ਦੇ ਦੋਸਤਾਂ ਜਰੀਏ ਔਨ ਕੈਮਰਾ ਕਹਿੰਦਾ ਰਿਹਾ, ਆਫ ਕੈਮਰਾ ਮੈਂ ਸੁਣਾ ਵੀ ਦਿੱਤੀਆਂ ਰਿਕਾਰਡਿੰਗਸ ਵੀ ਯਾਰ ਚਾਹੀਦਾ ਨਹੀਂ ਗਾ ਇਹ। ਥੁੱਕ ਚੱਟ ਜਿਹੀ ਰਾਜਨੀਤੀ ਹੈਗੀ ਆ, ਛੋਟੇ ਦਰਜੇ ਦੀ ਰਾਜਨੀਤੀ ਆ। ਬੜਾ ਤਿੰਨ ਵਾਰੀ ਦਾ ਮੈਂਬਰ ਪਾਰਲੀਮੈਂਟ, ਚੌਥੀ ਵਾਰੀ ਤੁਸੀਂ ਚੋਣ ਲੜ ਰਹੇ ਹੋ, ਦੋਸ਼ ਲੱਗ ਜਾਣੇ, ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਆ। ਮੇਰੇ ਤੇ 30 ਦੇ ਕਰੀਬ ਮੁਕੱਦਮੇ ਦਰਜ ਹੈਗੇ ਆ, ਹਰ ਸਾਲ ਮੈਂ ਪੰਜਾਂ ਸੱਤਾਂ ਚੋਂ ਬਰੀ ਹੋ ਕੇ ਆਉਣਾ। ਤੁਸੀਂ ਇੱਕੋ ਹੀ ਗੱਲ ਇੱਕ ਦਿਨ ਕਹਿ ਲਈ, ਦੋ ਦਿਨ ਕਹਿ ਲਈ, ਤੁਹਾਡੇ ਕੋਲੇ ਕੋਈ ਹੋਰ ਇਸ਼ੂ ਹੈ ਨਹੀਂ, ਮੁੱਦਾ ਹੀ ਹੈ ਨਹੀਂ। ਤੁਹਾਡੇ ਕੋਲੇ ਇਹੀ ਮੁੱਦਾ ਵੀ raja warring ਬਾਹਰੋਂ ਆਇਆ, ਬੈਂਸ ਦੇ ਉੱਤੇ ਮੁਕੱਦਮੇ ਆ। ਮੈਨੂੰ ਮਜਬੂਰੀ ਵੱਸ ਉਹ ਆਡੀਓ ਵਾਇਰਲ ਕਰਨਾ ਪਿਆ ਜਿਹਦੇ ਵਿੱਚ ਬਿੱਟੂ ਜੀ ਲਿਟਰਲੀ ਮਿੰਨਤਾਂ ਤਰਲੇ ਆਉਂਦੇ ਆ। ਮੇਰੇ ਕੋਲੇ ਹੋਰ ਆਡੀਓ ਪਈਆਂ, ਨਹੀਂ ਕਰਨੀਆਂ ਵਾਇਰਲ ਮੈਂ। ਮੈਨੂੰ ਦੁੱਖ ਲੱਗਿਆ ਜਦੋਂ ਮੈਂ ਪਬਲਿਕ ਕੀਤਾ ਉਹ ਆਡੀਓ, ਮੇਰੇ ਕੱਦ ਦੀ ਗੱਲ ਨਹੀਂ ਹੈਗੀ, ਉਹ ਗਲਤ ਹੋਇਆ ਇਹ। ਪਰ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਵੀ ਤੁਸੀਂ ਬਿੱਟੂ ਜੀ ਮੈਨੂੰ ਮਜਬੂਰ ਨਾ ਪਲੀਜ਼ ਕਰੋ, ਮੈਨੂੰ ਮਜਬੂਰ ਨਾ ਕਰੋ। ਜੇ ਤਾਂ ਮੈਂ ਤੁਹਾਡੇ ਵੱਲ ਚਲਿਆ ਜਾਂਦਾ ਬੀਜੇਪੀ ਦੇ ਵਿੱਚ, ਫਿਰ ਤਾਂ ਮੈਂ ਸਾਫ਼ ਸੁਥਰਾ ਪਾਕ ਸਾਫ਼। ਜੇ ਮੈਂ ਨਹੀਂ ਗਿਆ ਤੇ ਮੈਂ ਰੇਪਿਸਟ ਵੀ ਬਣ ਗਿਆ, ਮੈਂ ਬਿਜਲੀ ਬੱਤੀ ਚੋਰ ਵੀ ਹਾਂ ਤੇ ਟੈਕਸ ਚੋਰ ਵੀ ਹਾਂ ਤੇ ਮੈਂ ਜ਼ਮੀਨਾਂ ਜਾਇਦਾਦਾਂ ਕਬਜ਼ੇ ਮਾਰਨ ਵਾਲਾ ਵੀ ਹੋ ਗਿਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਹੈਗਾ। ਤੁਸੀਂ ਦੋਸ਼ ਲਾਤੇ, ਬਿਹਾਈਂਡ ਕਰਟਨ ਕਿਹੜੇ ਲੋਕ ਹੈਗੇ ਆ? ਗੁਰੂ ਕਿਰਪਾ ਕਰੇ, ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਅਦਾਲਤ ਦੇ ਅੰਦਰ ਸੱਚ ਤੇ ਝੂਠ ਦਾ ਨਿਪਟਾਰਾ ਹੋਣਾ। ਜਿੱਦਣ ਬੈਂਸ ਬਰੀ ਹੋ ਕੇ ਆਊਗਾ, ਮੈਂ ਬਿਹਾਈਂਡ ਦਾ ਕਰਟਨ ਲੋਕਾਂ ਦੇ ਚਿਹਰੇ ਮੀਡੀਆ ਪ੍ਰੈਸ ਦੇ ਸਾਹਮਣੇ ਲੈ ਕੇ ਆਊਂਗਾ, ਆਹ ਲੋਕ ਸੀਗੇ ਜਿਨ੍ਹਾਂ ਨੇ ਸਾਰਾ ਇਹ ਸ਼ੜਯੰਤਰ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨ ਵਾਸਤੇ ਰਚਿਆ ਸੀ।
ਪਰ ਬੈਂਸ ਸਾਹਿਬ, ਗੱਲ ਇਹ ਆ ਕਿ ਚਲੋ ਤੁਸੀਂ ਆਡੀਓ ਤਾਂ ਬਹੁਤ ਛੋਟੀ ਜਿਹੀ ਗੱਲ ਰਹਿ ਗਈ ਹੁਣ, ਜਿੱਥੇ ਵੱਡੀਆਂ ਵੱਡੀਆਂ ਵੀਡੀਓਜ਼ ਆਉਣ ਲੱਗੀਆਂ ਲੀਡਰਾਂ ਦੀਆਂ, ਹੁਣ ਉੱਥੇ ਆਡੀਓ ਬਹੁਤ ਛੋਟੀ ਜਿਹੀ ਗੱਲ ਰਹਿ ਗਈ। ਪਰ ਫਿਰ ਵੀ ਇੱਕ ਨੈਤਿਕਤਾ ਦੇ ਆਧਾਰ ਤੇ ਮੈਂ ਗੱਲ ਕਰਦਾ, ਕੋਈ ਲੀਡਰ ਕਿਸੇ ਨਾਲ ਫਿਰ ਗੱਲ ਕਿਉਂ ਕਰੂਗਾ ਫੋਨ ਤੇ ਜੇ ਇਹੋ ਜਿਹੀਆਂ ਚੀਜ਼ਾਂ ਹੋਣ ਲੱਗੀਆਂ?
ਮੈਂ ਤਾਂ ਆਪ ਪਹਿਲਾਂ ਮੰਨ ਲਿਆ ਵੀ ਯਾਰ ਮੈਨੂੰ ਦੁੱਖ ਲੱਗਿਆ, ਪਰ ਉਹ ਹਟੇ ਨਹੀਂ, ਮੈਂ ਕੀ ਕਰਦਾ? ਮੇਰੀ ਤਾਂ ਮਜਬੂਰੀ ਬਣਾਤੀ ਬਿੱਟੂ ਜੀ ਹੋਰਾਂ ਨੇ, ਮਰਦੀ ਨੇ ਅੱਕ ਚੱਬਿਆ, ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਹੁਣ ਮੈਂ ਤੁਹਾਨੂੰ ਕੋਈ ਆਫ ਕੈਮਰਾ ਤੁਹਾਨੂੰ ਕੋਈ ਸੁਣਾ ਦੇਵਾਂ, ਤੁਸੀਂ ਆਖਿਰਕਾਰ ਬਿੱਟੂ ਜੀ ਹੋਰਾਂ ਕੋਲੇ ਵੀ ਜਾਣਾ ਵੀ ਨਾ ਯਾਰ ਬਿੱਟੂ ਮਿੱਟੀ ਪਾਓ ਇਹਦੇ ਤੇ। ਮੈਂ ਤਾਂ ਖੁਦ ਕਹਿ ਰਿਹਾ, ਮੈਂ ਕਾਮਨ ਫਰੈਂਡਸ ਤੱਕ ਨੂੰ ਮੈਸੇਜ ਕੀਤਾ ਵੀ ਉਹਨਾਂ ਨੂੰ ਕਹੋ ਇਹ ਉਹਨਾਂ ਦੇ ਕੱਦ ਦੀ ਗੱਲ ਨਹੀਂ ਹੈਗੀ, ਇਹ ਉਹਨਾਂ ਦੇ ਕੱਦ ਨੂੰ ਸ਼ੋਭਾ ਨਹੀਂ ਦਿੰਦੀ ਗੱਲ। ਪਰ ਜਦੋਂ ਨਹੀਂ ਹਟੇ ਤਾਂ ਮੇਰੀ ਮਜਬੂਰੀ ਬਣ ਗਈ ਉਹ ਆਡੀਓ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੇਰੇ ਨਾਲ ਫੋਨ ਦੇ ਉੱਤੇ ਗੱਲ ਕਰਨ ਲੱਗੇ ਅਗਲਾ 20 ਵਾਰੀ ਸੋਚਿਆ ਕਰੂ ਵੀ ਯਾਰ ਇਹ ਤਾਂ ਰਿਕਾਰਡਿੰਗ ਕਰ ਲੈਂਦਾ। ਪਰ ਸੌਰੀ ਟੂ ਸੇ, ਮੇਰਾ ਫੋਨ ਹੈ ਹੀ ਰਿਕਾਰਡਿੰਗ ਵਾਲਾ ਆ।
ਕਿਉਂਕਿ ਕਈ ਵਾਰੀ ਕਿਸੇ ਨੇ ਕੋਈ ਕੰਮ ਕਿਹਾ, ਕੋਈ ਫੋਨ ਨੰਬਰ ਲਿਖਾਤਾ, ਐਡਰੈਸ ਲਿਖਾਤਾ, ਉਹ ਨਾ ਪੈਨ ਕਾਪੀ ਸੀਗੀ, ਤਾਂ ਮੇਰਾ ਪੀਏ ਉਹ ਰਿਕਾਰਡਿੰਗ ਕੱਢ ਕੇ ਤੁਰੰਤ ਸੁਣ ਕੇ ਉਹ ਕੰਮ, ਮੈਂ ਇਸ ਲਈ ਆਪਣਾ ਫੋਨ ਰਿਕਾਰਡਿੰਗ 'ਤੇ ਰੱਖਿਆ ਹੋਇਆ।
ਰਵਨੀਤ ਸਿੰਘ ਬਿੱਟੂ ਦੀਆਂ ਹੋਰ ਕਿੰਨੀਆਂ ਕੁ ਆਡੀਓ ਵਾਇਰਲ ਕਰਨ ਵਾਲੇ ਆਉਣ ਵਾਲੇ ਦਿਨਾਂ 'ਚ?
ਮੈਂ ਕਹਿੰਦਾ ਮੈਨੂੰ ਦੁੱਖ ਲੱਗਿਆ ਜਦੋਂ ਮੈਂ ਉਹ ਆਡੀਓ ਵਾਇਰਲ ਕੀਤਾ। ਮੈਂ ਉਹਨਾਂ ਨੂੰ ਤੁਹਾਡੇ ਪ੍ਰੈਸ ਮੀਡੀਆ ਦੇ ਦੋਸਤਾਂ ਜ਼ਰੀਏ ਔਨ ਕੈਮਰਾ ਕਹਿੰਦਾ ਰਿਹਾ, ਆਫ ਕੈਮਰਾ ਮੈਂ ਸੁਣਾ ਵੀ ਦਿੱਤੀਆਂ ਰਿਕਾਰਡਿੰਗਸ ਵੀ ਯਾਰ ਚਾਹੀਦਾ ਨਹੀਂ ਗਾ ਇਹ। ਥੁੱਕ ਚੱਟ ਜੀ ਰਾਜਨੀਤੀ ਹੈਗੀ ਆ, ਛੋਟੇ ਦਰਜੇ ਦੀ ਰਾਜਨੀਤੀ ਆ। ਬੜਾ ਤਿੰਨ ਵਾਰੀ ਦਾ ਮੈਂਬਰ ਪਾਰਲੀਮੈਂਟ, ਚੌਥੀ ਵਾਰੀ ਤੁਸੀਂ ਚੋਣ ਲੜ ਰਹੇ ਹੋ, ਦੋਸ਼ ਲੱਗ ਜਾਣੇ, ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਆ। ਮੇਰੇ ਤੇ 30 ਦੇ ਕਰੀਬ ਮੁਕੱਦਮੇ ਦਰਜ ਹੈਗੇ ਆ, ਹਰ ਸਾਲ ਮੈਂ ਪੰਜਾਂ ਸੱਤਾਂ 'ਚੋਂ ਬਰੀ ਹੋ ਕੇ ਆਉਣਾ। ਤੁਸੀਂ ਇੱਕੋ ਹੀ ਗੱਲ ਇੱਕ ਦਿਨ ਕਹਿ ਲਈ, ਦੋ ਦਿਨ ਕਹਿ ਲਈ, ਤੁਹਾਡੇ ਕੋਲੇ ਕੋਈ ਹੋਰ ਇਸ਼ੂ ਹੈ ਨਹੀਂ, ਮੁੱਦਾ ਹੀ ਹੈ ਨਹੀਂ ਤੁਹਾਡੇ ਕੋਲੇ। ਇਹੀ ਮੁੱਦਾ ਵੀ raja warring ਬਾਹਰੋਂ ਆਇਆ, ਬੈਂਸ ਦੇ ਉੱਤੇ ਮੁਕੱਦਮੇ ਆ। ਮੈਨੂੰ ਮਜਬੂਰੀ ਬਸ ਉਹ ਆਡੀਓ ਵਾਇਰਲ ਕਰਨਾ ਪਿਆ ਜਿਹਦੇ ਵਿੱਚ ਬਿੱਟੂ ਜੀ ਲਿਟਰਲੀ ਮਿੰਨਤਾਂ ਤਰਲੇ ਆਉਂਦੇ ਆ। ਮੇਰੇ ਕੋਲੇ ਹੋਰ ਆਡੀਓ ਪਈਆਂ, ਨਹੀਂ ਕਰਨੀਆਂ ਵਾਇਰਲ ਮੈਂ। ਮੈਨੂੰ ਦੁੱਖ ਲੱਗਿਆ ਜਦੋਂ ਮੈਂ ਪਬਲਿਕ ਕੀਤਾ ਉਹ ਆਡੀਓ, ਮੇਰੇ ਕੱਦ ਦੀ ਗੱਲ ਨਹੀਂ ਹੈਗੀ, ਉਹ ਗਲਤ ਹੋਇਆ ਇਹ। ਪਰ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਵੀ ਤੁਸੀਂ ਬਿੱਟੂ ਜੀ ਮੈਨੂੰ ਮਜਬੂਰ ਨਾ ਪਲੀਜ਼ ਕਰੋ, ਮੈਨੂੰ ਮਜਬੂਰ ਨਾ ਕਰੋ। ਜੇ ਤਾਂ ਮੈਂ ਤੁਹਾਡੇ ਵੱਲ ਚਲਿਆ ਜਾਂਦਾ ਬੀਜੇਪੀ ਦੇ ਵਿੱਚ, ਫਿਰ ਤਾਂ ਮੈਂ ਸਾਫ਼ ਸੁਥਰਾ ਪਾਕ ਸਾਫ਼। ਜੇ ਮੈਂ ਨਹੀਂ ਗਿਆ ਤੇ ਮੈਂ ਰੇਪਿਸਟ ਵੀ ਬਣ ਗਿਆ, ਮੈਂ ਬਿਜਲੀ ਬੱਤੀ ਚੋਰ ਵੀ ਹਾਂ ਤੇ ਟੈਕਸ ਚੋਰ ਵੀ ਹਾਂ ਤੇ ਮੈਂ ਜ਼ਮੀਨਾਂ ਜਾਇਦਾਦਾਂ ਕਬਜ਼ੇ ਮਾਰਨ ਵਾਲਾ ਵੀ ਹੋ ਗਿਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ,
ਵੱਖਰੀ ਗੱਲ ਹੈ।
ਜ਼ਮੀਨ ਆਸਮਾਨ ਦਾ ਫਰਕ ਹੈਗਾ। ਤੁਸੀਂ ਦੋਸ਼ ਲਾਤੇ, ਬਿਹਾਈਂਡ ਕਰਟਨ ਕਿਹੜੇ ਲੋਕ ਹੈਗੇ ਆ? ਗੁਰੂ ਕਿਰਪਾ ਕਰੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਅਦਾਲਤ ਦੇ ਅੰਦਰ ਸੱਚ ਤੇ ਝੂਠ ਦਾ ਨਿਪਟਾਰਾ ਹੋਣਾ। ਜਿੱਦਣ ਬੈਂਸ ਬਰੀ ਹੋ ਕੇ ਆਊਗਾ, ਮੈਂ ਬਿਹਾਈਂਡ ਦਾ ਕਰਟਨ ਲੋਕਾਂ ਦੇ ਚਿਹਰੇ ਮੀਡੀਆ ਪ੍ਰੈਸ ਦੇ ਸਾਹਮਣੇ ਲੈ ਕੇ ਆਉਂਗਾ, ਆਹ ਲੋਕ ਸੀਗੇ ਜਿਨ੍ਹਾਂ ਨੇ ਸਾਰਾ ਇਹ ਸ਼ੜਯੰਤਰ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨ ਵਾਸਤੇ ਰਚਿਆ ਸੀ।
ਪਰ ਬੈਂਸ ਸਾਹਿਬ, ਗੱਲ ਇਹ ਆ ਕਿ ਚਲੋ ਤੁਸੀਂ ਆਡੀਓ ਤਾਂ ਬਹੁਤ ਛੋਟੀ ਜਿਹੀ ਗੱਲ ਰਹਿ ਗਈ ਹੁਣ, ਜਿੱਥੇ ਵੱਡੀਆਂ ਵੱਡੀਆਂ ਵੀਡੀਓਜ਼ ਆਉਣ ਲੱਗੀਆਂ ਲੀਡਰਾਂ ਦੀਆਂ, ਹੁਣ ਉੱਥੇ ਆਡੀਓ ਬਹੁਤ ਛੋਟੀ ਜਿਹੀ ਗੱਲ ਰਹਿ ਗਈ। ਪਰ ਫਿਰ ਵੀ ਇੱਕ ਨੈਤਿਕਤਾ ਦੇ ਆਧਾਰ ਤੇ ਮੈਂ ਗੱਲ ਕਰਦਾ, ਕੋਈ ਲੀਡਰ ਕਿਸੇ ਨਾਲ ਫਿਰ ਗੱਲ ਕਿਉਂ ਕਰੂਗਾ ਫੋਨ ਤੇ ਜੇ ਇਹੋ ਜਿਹੀਆਂ ਚੀਜ਼ਾਂ ਹੋਣ ਲੱਗੀਆਂ?
ਮੈਂ ਤਾਂ ਆਪ ਪਹਿਲਾਂ ਮੰਨ ਲਿਆ ਵੀ ਯਾਰ ਮੈਨੂੰ ਦੁੱਖ ਲੱਗਿਆ, ਪਰ ਉਹ ਹਟੇ ਨਹੀਂ, ਮੈਂ ਕੀ ਕਰਦਾ? ਮੇਰੀ ਤਾਂ ਮਜਬੂਰੀ ਬਣਾਤੀ ਬਿੱਟੂ ਜੀ ਹੋਰਾਂ ਨੇ, ਮਰਦੀ ਨੇ ਅੱਕ ਚੱਬਿਆ, ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਹੁਣ ਮੈਂ ਤੁਹਾਨੂੰ ਕੋਈ ਆਫ ਕੈਮਰਾ ਤੁਹਾਨੂੰ ਕੋਈ ਸੁਣਾ ਦੇਵਾਂ, ਤੁਸੀਂ ਆਖਿਰਕਾਰ ਬਿੱਟੂ ਜੀ ਹੋਰਾਂ ਕੋਲੇ ਵੀ ਜਾਣਾ ਵੀ ਨਾ ਯਾਰ ਬਿੱਟੂ ਮਿੱਟੀ ਪਾਓ ਇਹਦੇ ਤੇ। ਮੈਂ ਤਾਂ ਖੁਦ ਕਹਿ ਰਿਹਾ, ਮੈਂ ਕਾਮਨ ਫਰੈਂਡਸ ਤੱਕ ਨੂੰ ਮੈਸੇਜ ਕੀਤਾ ਵੀ ਉਹਨਾਂ ਨੂੰ ਕਹੋ ਇਹ ਉਹਨਾਂ ਦੇ ਕੱਦ ਦੀ ਗੱਲ ਨਹੀਂ ਹੈਗੀ, ਇਹ ਉਹਨਾਂ ਦੇ ਕੱਦ ਨੂੰ ਸ਼ੋਭਾ ਨਹੀਂ ਦਿੰਦੀ ਗੱਲ। ਪਰ ਜਦੋਂ ਨਹੀਂ ਹਟੇ ਤਾਂ ਮੇਰੀ ਮਜਬੂਰੀ ਬਣ ਗਈ ਉਹ ਆਡੀਓ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੇਰੇ ਨਾਲ ਫੋਨ ਦੇ ਉੱਤੇ ਗੱਲ ਕਰਨ ਲੱਗੇ ਅਗਲਾ 20 ਵਾਰੀ ਸੋਚਿਆ ਕਰੂ ਵੀ ਯਾਰ ਇਹ ਤਾਂ ਰਿਕਾਰਡਿੰਗ ਕਰ ਲੈਂਦਾ। ਪਰ ਸੌਰੀ ਟੂ ਸੇ, ਮੇਰਾ ਫੋਨ ਹੈ ਹੀ ਰਿਕਾਰਡਿੰਗ ਵਾਲਾ ਆ।
ਕਿਉਂਕਿ ਕਈ ਵਾਰੀ ਕਿਸੇ ਨੇ ਕੋਈ ਕੰਮ ਕਿਹਾ, ਕੋਈ ਫੋਨ ਨੰਬਰ ਲਿਖਾਤਾ, ਐਡਰੈਸ ਲਿਖਾਤਾ, ਉਹ ਨਾ ਪੈਨ ਕਾਪੀ ਸੀਗੀ, ਤਾਂ ਮੇਰਾ ਪੀਏ ਉਹ ਰਿਕਾਰਡਿੰਗ ਕੱਢ ਕੇ ਤੁਰੰਤ ਸੁਣ ਕੇ ਉਹ ਕੰਮ, ਮੈਂ ਇਸ ਲਈ ਆਪਣਾ ਫੋਨ ਰਿਕਾਰਡਿੰਗ 'ਤੇ ਰੱਖਿਆ ਹੋਇਆ।
ਰਵਨੀਤ ਸਿੰਘ ਬਿੱਟੂ ਦੀਆਂ ਹੋਰ ਕਿੰਨੀਆਂ ਕੁ ਆਡੀਓ ਵਾਇਰਲ ਕਰਨ ਵਾਲੇ ਆਉਣ ਵਾਲੇ ਦਿਨਾਂ 'ਚ?
ਮੈਂ ਕਹਿੰਦਾ ਮੈਨੂੰ ਦੁੱਖ ਲੱਗਿਆ ਜਦੋਂ ਮੈਂ ਉਹ ਆਡੀਓ ਵਾਇਰਲ ਕੀਤਾ। ਮੈਂ ਉਹਨਾਂ ਨੂੰ ਤੁਹਾਡੇ ਪ੍ਰੈਸ ਮੀਡੀਆ ਦੇ ਦੋਸਤਾਂ ਜ਼ਰੀਏ ਔਨ ਕੈਮਰਾ ਕਹਿੰਦਾ ਰਿਹਾ, ਆਫ ਕੈਮਰਾ ਮੈਂ ਸੁਣਾ ਵੀ ਦਿੱਤੀਆਂ ਰਿਕਾਰਡਿੰਗਸ ਵੀ ਯਾਰ ਚਾਹੀਦਾ ਨਹੀਂ ਗਾ ਇਹ। ਥੁੱਕ ਚੱਟ ਜਿਹੀ ਰਾਜਨੀਤੀ ਹੈਗੀ ਆ, ਛੋਟੇ ਦਰਜੇ ਦੀ ਰਾਜਨੀਤੀ ਆ। ਬੜਾ ਤਿੰਨ ਵਾਰੀ ਦਾ ਮੈਂਬਰ ਪਾਰਲੀਮੈਂਟ, ਚੌਥੀ ਵਾਰੀ ਤੁਸੀਂ ਚੋਣ ਲੜ ਰਹੇ ਹੋ, ਦੋਸ਼ ਲੱਗ ਜਾਣੇ, ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਆ। ਮੇਰੇ ਤੇ 30 ਦੇ ਕਰੀਬ ਮੁਕੱਦਮੇ ਦਰਜ ਹੈਗੇ ਆ, ਹਰ ਸਾਲ ਮੈਂ ਪੰਜਾਂ ਸੱਤਾਂ 'ਚੋਂ ਬਰੀ ਹੋ ਕੇ ਆਉਣਾ। ਤੁਸੀਂ ਇੱਕੋ ਹੀ ਗੱਲ ਇੱਕ ਦਿਨ ਕਹਿ ਲਈ, ਦੋ ਦਿਨ ਕਹਿ ਲਈ, ਤੁਹਾਡੇ ਕੋਲੇ ਕੋਈ ਹੋਰ ਇਸ਼ੂ ਹੈ ਨਹੀਂ, ਮੁੱਦਾ ਹੀ ਹੈ ਨਹੀਂ ਤੁਹਾਡੇ ਕੋਲੇ। ਇਹੀ ਮੁੱਦਾ ਵੀ raja warring ਬਾਹਰੋਂ ਆਇਆ, ਬੈਂਸ ਦੇ ਉੱਤੇ ਮੁਕੱਦਮੇ ਆ। ਮੈਨੂੰ ਮਜਬੂਰੀ ਵੱਸ ਉਹ ਆਡੀਓ ਵਾਇਰਲ ਕਰਨਾ ਪਿਆ ਜਿਹਦੇ ਵਿੱਚ ਬਿੱਟੂ ਜੀ ਲਿਟਰਲੀ ਮਿੰਨਤਾਂ ਤਰਲੇ ਆਉਂਦੇ ਆ। ਮੇਰੇ ਕੋਲੇ ਹੋਰ ਆਡੀਓ ਪਈਆਂ, ਨਹੀਂ ਕਰਨੀਆਂ ਵਾਇਰਲ ਮੈਂ। ਮੈਨੂੰ ਦੁੱਖ ਲੱਗਿਆ ਜਦੋਂ ਮੈਂ ਪਬਲਿਕ ਕੀਤਾ ਉਹ ਆਡੀਓ, ਮੇਰੇ ਕੱਦ ਦੀ ਗੱਲ ਨਹੀਂ ਹੈਗੀ, ਉਹ ਗਲਤ ਹੋਇਆ ਇਹ। ਪਰ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਵੀ ਤੁਸੀਂ ਬਿੱਟੂ ਜੀ ਮੈਨੂੰ ਮਜਬੂਰ ਨਾ ਪਲੀਜ਼ ਕਰੋ, ਮੈਨੂੰ ਮਜਬੂਰ ਨਾ ਕਰੋ। ਜੇ ਤਾਂ ਮੈਂ ਤੁਹਾਡੇ ਵੱਲ ਚਲਿਆ ਜਾਂਦਾ ਬੀਜੇਪੀ ਦੇ ਵਿੱਚ, ਫਿਰ ਤਾਂ ਮੈਂ ਸਾਫ਼ ਸੁਥਰਾ ਪਾਕ ਸਾਫ਼। ਜੇ ਮੈਂ ਨਹੀਂ ਗਿਆ ਤੇ ਮੈਂ ਰੇਪਿਸਟ ਵੀ ਬਣ ਗਿਆ, ਮੈਂ ਬਿਜਲੀ ਬੱਤੀ ਚੋਰ ਵੀ ਹਾਂ ਤੇ ਟੈਕਸ ਚੋਰ ਵੀ ਹਾਂ ਤੇ ਮੈਂ ਜ਼ਮੀਨਾਂ ਜਾਇਦਾਦਾਂ ਕਬਜ਼ੇ ਮਾਰਨ ਵਾਲਾ ਵੀ ਹੋ ਗਿਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ,
ਵੱਖਰੀ ਗੱਲ।
ਜ਼ਮੀਨ ਆਸਮਾਨ ਦਾ ਫਰਕ ਹੈਗਾ। ਤੁਸੀਂ ਦੋਸ਼ ਲਾਤੇ, ਬਿਹਾਈਂਡ ਕਰਟਨ ਕਿਹੜੇ ਲੋਕ ਹੈਗੇ ਆ? ਗੁਰੂ ਕਿਰਪਾ ਕਰੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਅਦਾਲਤ ਦੇ ਅੰਦਰ ਸੱਚ ਤੇ ਝੂਠ ਦਾ ਨਿਪਟਾਰਾ ਹੋਣਾ। ਜਿੱਦਣ ਬੈਂਸ ਬਰੀ ਹੋ ਕੇ ਆਊਗਾ, ਮੈਂ ਬਿਹਾਈਂਡ ਦਾ ਕਰਟਨ ਲੋਕਾਂ ਦੇ ਚਿਹਰੇ ਮੀਡੀਆ ਪ੍ਰੈਸ ਦੇ ਸਾਹਮਣੇ ਲੈ ਕੇ ਆਊਂ ਵੀ ਆਹ ਲੋਕ ਸੀਗੇ ਜਿਨ੍ਹਾਂ ਨੇ ਸਾਰਾ ਇਹ ਸ਼ੜਯੰਤਰ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨ ਵਾਸਤੇ ਰਚਿਆ ਸੀ।
ਪਰ ਬੈਂਸ ਸਾਹਿਬ, ਗੱਲ ਇਹ ਆ ਕਿ ਚਲੋ ਤੁਸੀਂ ਆਡੀਓ ਤਾਂ ਬਹੁਤ ਛੋਟੀ ਜਿਹੀ ਗੱਲ ਰਹਿ ਗਈ ਹੁਣ, ਜਿੱਥੇ ਵੱਡੀਆਂ ਵੱਡੀਆਂ ਵੀਡੀਓਜ਼ ਆਉਣ ਲੱਗੀਆਂ ਲੀਡਰਾਂ ਦੀਆਂ, ਹੁਣ ਉੱਥੇ ਆਡੀਓ ਬਹੁਤ ਛੋਟੀ ਜਿਹੀ ਗੱਲ ਰਹਿ ਗਈ। ਪਰ ਫਿਰ ਵੀ ਇੱਕ ਨੈਤਿਕਤਾ ਦੇ ਆਧਾਰ ਤੇ ਮੈਂ ਗੱਲ ਕਰਦਾ, ਕੋਈ ਲੀਡਰ ਕਿਸੇ ਨਾਲ ਫਿਰ ਗੱਲ ਕਿਉਂ ਕਰੂਗਾ ਫੋਨ ਤੇ ਜੇ ਇਹੋ ਜਿਹੀਆਂ ਚੀਜ਼ਾਂ ਹੋਣ ਲੱਗੀਆਂ?
ਮੈਂ ਤਾਂ ਆਪ ਪਹਿਲਾਂ ਮੰਨ ਲਿਆ ਵੀ ਯਾਰ ਮੈਨੂੰ ਦੁੱਖ ਲੱਗਿਆ, ਪਰ ਉਹ ਹਟੇ ਨਹੀਂ, ਮੈਂ ਕੀ ਕਰਦਾ? ਮੇਰੀ ਤਾਂ ਮਜਬੂਰੀ ਬਣਾਤੀ ਬਿੱਟੂ ਜੀ ਹੋਰਾਂ ਨੇ, ਮਰਦੀ ਨੇ ਅੱਕ ਚੱਬਿਆ, ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਹੁਣ ਮੈਂ ਤੁਹਾਨੂੰ ਕੋਈ ਆਫ ਕੈਮਰਾ ਤੁਹਾਨੂੰ ਕੋਈ ਸੁਣਾ ਦੇਵਾਂ, ਤੁਸੀਂ ਆਖਿਰਕਾਰ ਬਿੱਟੂ ਜੀ ਹੋਰਾਂ ਕੋਲੇ ਵੀ ਜਾਣਾ ਵੀ ਨਾ ਯਾਰ ਬਿੱਟੂ ਮਿੱਟੀ ਪਾਓ ਇਹਦੇ ਤੇ। ਮੈਂ ਤਾਂ ਖੁਦ ਕਹਿ ਰਿਹਾ, ਮੈਂ ਕਾਮਨ ਫਰੈਂਡਸ ਤੱਕ ਨੂੰ ਮੈਸੇਜ ਕੀਤਾ ਵੀ ਉਹਨਾਂ ਨੂੰ ਕਹੋ ਇਹ ਉਹਨਾਂ ਦੇ ਕੱਦ ਦੀ ਗੱਲ ਨਹੀਂ ਹੈਗੀ, ਇਹ ਉਹਨਾਂ ਦੇ ਕੱਦ ਨੂੰ ਸ਼ੋਭਾ ਨਹੀਂ ਦਿੰਦੀ ਗੱਲ। ਪਰ ਜਦੋਂ ਨਹੀਂ ਹਟੇ ਤਾਂ ਮੇਰੀ ਮਜਬੂਰੀ ਬਣ ਗਈ ਉਹ ਆਡੀਓ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੇਰੇ ਨਾਲ ਫੋਨ ਦੇ ਉੱਤੇ ਗੱਲ ਕਰਨ ਲੱਗੇ ਅਗਲਾ 20 ਵਾਰੀ ਸੋਚਿਆ ਕਰੂ ਵੀ ਯਾਰ ਇਹ ਤਾਂ ਰਿਕਾਰਡਿੰਗ ਕਰ ਲੈਂਦਾ। ਪਰ ਸੌਰੀ ਟੂ ਸੇ, ਮੇਰਾ ਫੋਨ ਹੈ ਹੀ ਰਿਕਾਰਡਿੰਗ ਵਾਲਾ ਆ, ਕਿਉਂਕਿ ਕਈ ਵਾਰੀ ਕਿਸੇ ਨੇ ਕੋਈ ਕੰਮ ਕਿਹਾ, ਕੋਈ ਫੋਨ ਨੰਬਰ ਲਿਖਾਤਾ, ਐਡਰੈਸ ਲਿਖਾਤਾ, ਉਹ ਨਾ ਪੈਨ ਕਾਪੀ ਸੀਗੀ, ਤਾਂ ਮੇਰਾ ਪੀਏ ਉਹ ਰਿਕਾਰਡਿੰਗ ਕੱਢ ਕੇ ਤੁਰੰਤ ਸੁਣ ਕੇ ਉਹ ਕੰਮ, ਮੈਂ ਇਸ ਲਈ ਆਪਣਾ ਫੋਨ ਰਿਕਾਰਡਿੰਗ 'ਤੇ ਰੱਖਿਆ ਹੋਇਆ।